ਚੋਲਾ ਸਾਹਿਬ ਦਾ ਗੁਰਦੁਆਰਾ ਹੈ, ਰੋਡ ਹੈ, ਦੇਖ ਸਕਦੇ ਹੋ। ਕਾਰ ਸੇਵਾ ਖਡੂਰ ਸਾਹਿਬ, ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਦੀ ਸੇਵਾ ਅਕਾਲ ਪੁਰਖ ਦੀ ਦੇ ਸਦਕਾ। ਇਹ ਜੀ ਡੇਰਾ ਬਾਬਾ ਨਾਨਕ ਦਾ ਗੁਰਦੁਆਰਾ ਕਿਹੜਾ ਹੈ? ਦਰਬਾਰ ਸਾਹਿਬ। ਸੋ ਬਹੁਤ ਹੀ ਵਧੀਆ ਹੈ। ਰੱਬ ਦਾ ਕਿਆ ਬਾਤ ਹੈ ਜੀ, ਬਹੁਤ ਵਧੀਆ ਜੀ। ਬਿਲਕੁਲ ਇੱਦਾਂ ਲੱਗ ਰਿਹਾ ਜਿੱਦਾਂ ਹੀ ਨਾ ਦਰਬਾਰ ਸਾਹਿਬ ਆਇਆ ਅੰਮ੍ਰਿਤਸਰ ਵਾਲੇ। ਹਾਂ, ਆਹ ਦੇਖ ਸਕਦੇ ਹੋ ਜੀ ਡੇਰਾ ਬਾਬਾ ਨਾਨਕ ਦਾ ਚੋਲਾ ਸਾਹਿਬ ਗੁਰਦੁਆਰਾ, ਬਹੁਤ ਹੀ ਵਧੀਆ। ਇੱਕ ਅਜੀਬ ਜਿਹਾ ਸਕੂਨ ਮਿਲਿਆ ਜਾਂਦਾ, ਲੱਗਿਆ ਕਿ ਜਿਸ ਤਰ੍ਹਾਂ ਆਪਾਂ ਅੰਮ੍ਰਿਤਸਰ ਆਏ ਹੋਏ ਹਾਂ। ਗੁਰਦੁਆਰਿਆਂ ਦੇ ਵਿੱਚ ਅਜੀਬ ਜਿਹਾ ਸਕੂਨ ਮਿਲਦਾ ਵਾਕਈ, ਬਹੁਤ ਵਧੀਆ ਜੀ। ਵਾਕਈ ਮਹਿਸੂਸ ਹੁੰਦਾ ਕਿ ਰੱਬ ਇੱਥੇ ਹੈਗਾ। ਜਦੋਂ ਤੁਹਾਨੂੰ ਅਜੀਬ ਜਿਹੀ ਸ਼ਾਂਤੀ ਮਿਲਦੀ ਹੈ ਨਾ, ਤਾਂ ਸਮਝ ਲਓ ਉੱਥੇ ਰੱਬ ਜ਼ਰੂਰ ਹੁੰਦਾ। ਵਾਕਈ ਯਾਰ। ਠੀਕ ਹੈ ਜੀ, ਇਹ ਪੁਰਾਣੇ ਟਾਈਮ ਦੇ ਜਿਹੜੇ ਖੂਹ ਹੁੰਦੇ ਸੀਗੇ। ਠੀਕ ਹੈ, ਠੀਕ ਹੈ। ਵਾਕਈ ਯਾਰ ਦੇਖੋ, ਠੀਕ ਹੈ। ਇਹਨਾਂ ਇਸ ਖੂਹ ਨੂੰ ਕੀ ਬੋਲਦੇ ਭਲਾ? ਟਿੰਡਾਂ ਵਾਲਾ ਖੂਹ ਇਹਨੂੰ ਕਿਹਾ ਜਾਂਦਾ ਜੀ। ਸਾਡੇ ਪੁਰਾਣੇ ਇਤਿਹਾਸ 'ਚ ਟਿੰਡਾਂ ਵਾਲਾ ਖੂਹ। ਇਹਨੂੰ ਕੀ ਕਹਿੰਦੇ ਆਪਾਂ? ਬੇਲਣਾ, ਟਿੰਡਾਂ ਵਾਲਾ ਖੂਹ ਬੋਲਦੇ ਨੇ ਇਹਨੂੰ। ਓਕੇ ਯਾਰ। ਅੱਛਾ, ਇਹ ਘੁੰਮੇਗਾ ਤੇ ਫੇਰ ਇਹ ਚੱਲਦਾ ਹਨਾ। ਠੀਕ ਹੈ, ਠੀਕ ਹੈ। ਇਹ ਗੁਰਦੁਆਰਾ ਜਿਹੜਾ ਅਸੀਂ ਗੁਰਦੁਆਰਾ ਘੁੰਮਣ ਆਏ ਹਾਂ, ਬਹੁਤ ਹੀ ਵਧੀਆ ਨਕਸ਼ਾ ਬਣਿਆ ਹੋਇਆ।
ਗੁਰਦੁਆਰਾ ਸੈਂਪਲ ਇਹ ਵਾਲਾ ਹੈ।
ਅੱਛਾ, ਇਹ ਗੁਰਦੁਆਰੇ ਦਾ ਸੈਂਪਲ ਹੈ ਨਾ, ਜੋ ਕਿ ਆਰਕੀਟੈਕਟ ਨੇ ਬਣਾਇਆ ਹੋਇਆ ਹੈ, ਬਹੁਤ ਵਧੀਆ।